ਆਏ ਕੇ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਦੇ इवन ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸ ਬਿਹੇਵ ਕਰਦੇ ਆ ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ ਚ ਰੋਂਦੇ ਆ ਕਦੀ ਨੂੰ ਲੱਗੀ ਐਮਐਸ ਕਸਮ ਐਮਐਸ ਨਹੀਂ ਜਾਣਦੀ ਅੱਧੇ ਰੈਨ ਨਾ ਦੱਸ ਸਕੇ ਮੈਂ ਐਮਐਸ ਹਾਂ ਮੈਂ ਜਾਣਦੀ ਨਹੀਂ ਉਹਨੂੰ ਇਹਨਾਂ ਦੇ ਬਾਥਰੂਮ ਲੋਕ ਕਹਿੰਦੇ ਇਹਦੀ ਜ਼ੁਬਾਨ ਤੇ ਵੀ ਕੰਟਰੋਲ ਕਰਾਉਣਾ ਪਈ ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਸ਼ਮਾਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਲਾਜ ਹੋ ਰਿਹਾ ਪਰ ਇੱਥੇ ਲਾਜ ਦੇ ਨਾਂ ਦੇ ਬੜੀ ਥੱਗੀ ਹੋ ਰਹੀ ਆ ਇਹ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਹਾਰ ਹੋ ਸਕਦਾ ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਪਿਆਰ ਕਰਦੇ ਇਰਖਾ ਕਰਦੇ ਉਹ ਨਾਲ ਤੁਸੀਂ ਰਹਿ ਕੇ ਵਿਖਾ ਲੋ ਤੁਹਾਨੂੰ ਛੁੱਟੀ ਦੇ ਦਾਂਗੇ ਕੀ ਕਰ ਲੋਗੇ ਸਾਨੂੰ ਸਾਡੀ ਸਾਰੇ ਚਲ ਗਈ ਹੈ ਕੀ ਕਰ ਲੋਗੇ ਸਭ ਤੋਂ ਥ੍ਰੈਟ ਕਰਦੇ ਹੋ ਰੋਂਦੇ ਮੇਰੇ ਕੋਲ ਜਾ ਕੇ ਉਹ ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ ਜਾਂ ਤੇ ਸਾਨੂੰ ਜਿਹੜਾ 1,20,000 ਰੁਪਏ ਜਮਾ ਕਰੋ ਤੇ ਨਹੀਂ ਦੇ ਕਾਰਡ ਤੁਹਾਡਾ ਨਹੀਂ ਚੱਲੇਗਾ ਡਾਕਟਰ ਤਾਂ ਸਤਿਆਨਜ ਕਰਨ ਰਿਹਾ ਸਾਡੇ ਪੰਦੀਰੀ ਦੀ ਜਿਹੜੀ ਆਉਣ ਵਾਲੀ ਬਿੰਦੀ ਆਉਣੀ ਆ ਬੱਚੇ ਨੇ ਕਿਨੇ ਕਿਨੇ ਗੰਦੇ ਚ ਪੈਦਾ ਹੋਏ ਤੇ ਗੰਦੇ ਚ ਹੀ ਰੱਖੇ ਬਾਪਿਆ ਉੱਥੇ ਹੀ ਖਵਾ ਰਹੇ ਉਹ ਤੇ ਬਿਮਾਰ ਹੋ ਜਾਣਾ ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਲੱਭਾਂਗੇ ਇਲਾਜ ਇਸ ਕਰਕੇ ਮੈਂ ਸਮਝੀ ਵੀ ਇਹ ਡਾਕਟਰ ਨਹੀਂ ਹੈ ਇਹ ਇਨਸਾਨੀਅਤ ਦੇ ਕਾਣ ਕਰਦੇ ਜੰਦੂਤ ਬਣ ਕੇ ਇੱਥੇ ਬੈਠੇ ਡਾਕਟਰ ਕਿਉਂਕਿ ਡਾਕਟਰ ਰਬ ਹੁੰਦਾ ਤੇ ਰੱਬ ਦੇ ਲਾਗੇ-ਬਾਗੇ ਨਹੀਂ ਹੈ ਪრობਲਮਾਂ ਸਾਹਮਣੇ ਹੀ ਆਗੇ ਬੈੱਡ ਦੀ ਕੋਈ ਕਮਰੇ ਦੀ ਕੋਈ ਤੇ ਹੈ ਨਹੀਂ ਕਿ ਅਰੇਂਜਮੈਂਟ ਹੀ ਨਹੀਂ ਹੁਣ ਆਜ ਮੇਰੇ ਸਾਹਮਣੇ ਪੋਚੇ ਲੱਗਣ ਲਏ ਇਹ ਪੋਚੇ ਤੇ ਸਵੇਰੇ ਲੱਗ ਜਣੇ ਚਾਹੀਦੇ ਸੀ ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ ਅਸੀਂ ਮੈਂ ਤੇ ਪਹਿਲਾਂ ਗੰਦ ਦੀਆਂ ਫੋਟੋ ਲੈ ਲੀ ਉਹ ਚੇ ਬਾਅਦ ਚ ਸ਼ੁਰੂ ਹੁਣ ਫਾਈਨਲ ਵੀਡੀਓ ਦਿਖਣ ਲਈ ਪੋਚੇ ਵੀ ਲੱਗਣਗੇ ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ ਤਿੰਨ ਤਿੰਨ ਨਾਲ ਬੱਚਾ ਵੀ ਆ ਬੱਚਾ ਵੀ ਨਾਲ ਹੀ ਹੈ ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ ਪੂਰੇ ਖੁੱਲ੍ਹ ਆ ਮਤਲਬ ਗੰਦਗੀ ਦਾ ਵੀ ਨਾਲ ਚ ਤੇ ਹਰ ਜਿਹਦਾ ਨਾਲ ਹੈ ਉਹ ਸ਼ਰਾਬ ਦੇ ਪੈਕਸੈਕ ਚਲਦੇ ਨੂੰ ਕਹਦੇ ਤੇ ਅੱਜ ਅੱਜ ਚਲ ਚੋਲਾ ਕੀਤਾ ਹੈ ਇਸ ਕਹਿਤਾ ਬੁਲਕੀ ਕੀ ਪੂਰਾ ਮਾਮਲਾ ਹੈ ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਦੇ ਇਵਨ ਦੋ ਸੁਪਰਡੈਂਡਰ ਤੇ ਵੀ ਕੋਈ ਕੰਟਰੋਲ ਨਹੀਂ ਹੈ ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇਹਨਾਂ ਮਿਸਬਿਹੇਵ ਕਰਦੇ ਆ ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਹਾਰ ਹੋਸਦਾ ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਪਿਆਰ ਕਰਦੇ ਈਰਖਾ ਕਰਦੇ ਹੋ ਨਾ ਤੁਸੀਂ ਰਹਿ ਕੇ ਵਿਖਾ ਲੋ ਤੁਹਾਨੂੰ ਛੁੱਟੀ ਦੇ ਦਾਂਗੇ ਕੀ ਕਰ ਲੋਗੇ ਸਾਨੂੰ ਸਾਡੀ ਸਾਰੇ ਚੱਲ ਗਈ ਹੈ ਕੀ ਕਰ ਲੋਗੇ ਸਭ ਤੋਂ ਥ੍ਰੈਟ ਕਰਦੇ ਹੋ ਰੋਂਦੇ ਮੇਰੇ ਕੋਲ ਜਾ ਕੇ ਅਸੀਂ ਕਿਉਂਕਿ ਮਰੀਜ਼ਾਂ ਦੇ ਹਮ ਕਰਦੇ ਆ ਇਹਨਾਂ ਡਾਕਟਰਾਂ ਦੇ ਅਫਸਰशाही ਦੇ ਅਸੀਂ ਖਿਲਾਫ ਹੀ ਹਾਂ ਕਿਉਂਕਿ ਮਰੀਜ਼ ਸਾਡਾ ਬਾਲਿਆ ਤਾਕਤਿਆ ਸਰ ਇਹ ਸਾਡਾ ਬਹੁਤ ਵੱਲ ਚੁੱਕਦੇ ਆ ਡਾਕਟਰ ਤਾਂ ਸਤਿਆਨਾਜ ਕਰਨ ਰਿਹਾ ਸਾਡੇ ਪੰਦੀਰੀ ਦੀ ਜਿਹੜੀ ਔਮ ਵਾਲੀ ਬਿੰਦੀ ਆਉਣੀ ਆ ਬੱਚੇ ਨੇ ਕਿਨੇ ਕਿ ਗੰਦੇ ਚ ਪੈਦਾ ਹੋਏ ਤੇ ਗੰਦੇ ਚ ਹੀ ਰੱਖੇ ਬਾਪਿਆ ਉੱਥੇ ਹੀ ਖਵਾ ਰਹੇ ਉਹ ਤੇ ਬਿਮਾਰ ਹੋ ਜਾਣਾ ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੁੰਦਾ ਮਹਿੰਗੇ ਇਲਾਜ ਨੂੰ ਸੋਇ ਇਸ ਕਰਕੇ ਮੈਂ ਸਮਝ ਲਈ ਵੀ ਇਹ ਡਾਕਟਰ ਨਹੀਂ ਹੈ ਇਹ ਉਹ ਕੀ ਜਾਂਦੇ ਹੁੰਦੇ ਆ ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਹੁੰਦਾ ਜੰਦੂਤ ਨਹੀਂ ਜੰਦੂਤ ਇਹ ਇਨਸਾਨੀਅਤ ਦੇ ਕਾਣ ਕਰਦੇ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਕਿਉਂਕਿ ਡਾਕਟਰ ਰੱਬ ਹੁੰਦਾ ਤੇ ਰੱਬ ਦੇ ਲਾਗੇ-ਬਾਗੇ ਨਹੀਂ ਹੈ। ਦਰਗਮੀ ਕੋਈ ਨਹੀਂ ਬੱਤ ਮੰਤਰੀ ਇਹਨਾਂ ਦੀ ਸ਼ਿਕਾਇਤ ਹੈ ਕਿਸੇ ਮੰਤਰੀ ਦੇ ਧਿਆਨ ਚ ਆ ਕੇ ਹਾਂ ਮੈਂ ਹੈਲਥ ਮੰਤਰੀ ਨੂੰ ਫੋਨ ਕਰਨਾ ਹੈ ਵੀ ਆ ਕੇ ਚੈੱਕ ਕਰਵਾਉਣਾ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਲਏ। ਇਹ ਪੋਚੇ ਤੇ ਸਵੇਰੇ ਲੱਗ ਜਣਾ ਚਾਹੀਦੇ ਸੀ। ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ ਅਹੀਂ ਮੈਂ ਤੇ ਪਹਿਲਾਂ ਗੰਦ ਦੀਆਂ ਫੋਟੋ ਲੈ ਲਈਏ। ਉਹ ਚੇ ਬਾਅਦ ਚ ਸ਼ੁਰੂ ਹੈ। ਹੁਣ ਫਾਈਨਲ ਵੀਡੀਓ ਜੰਡਈ ਪੋਚੇ ਵੀ ਲੱਭੰਦੇ। ਬੱਚਾ ਬਾਅਦ ਚ ਇੱਕ ਤੇ ਦੋ ਦੋ ਮਰੀਜ਼ ਭਾਈ ਇੱਕ ਬੈੱਡ। ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ ਤਿੰਨ ਤਿੰਨ ਨਾਲ ਬੱਚਾ ਵੀ ਆ। ਬੱਚਾ ਵੀ ਨਾਲ ਆ। ਸ਼ਰਾਬ ਦੀਆਂ ਬੋਤਲਾਂ ਵੀ ਪਈਆਂ। ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ ਪੂਰੀ ਖੁੱਲ। ਮਤਲਬ ਗੰਦਗੀ ਦਾ ਵੀ ਨਾਲ ਚ ਤੇ ਹਰ ਜੀ ਦਾ ਨਾਲ। ਬੈੱਡ ਪਾਸ਼ੇ ਦੇ ਨਾਲ ਦੇ ਰੱਖਿਆ ਨਾ। ਤੇ ਬਾਬੇ ਨਾਨਕ ਨੂੰ ਬਧਨਾਮ ਕਰਦਾ। ਅਸੀਂ ਕਰੋੜਾਂ ਰੁਪਏ ਗ੍ਰਾਂਟ ਇਸ ਹਸਪੀਟਲ ਨੂੰ। ਆਕਸੀਜਨ ਪਲਾਂਟ ਲਵਾਇਆ ਕੈਂਸਰ ਹਸਪਤਾਲ ਕਵਲਿਆ ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੇ ਐਸਾਸ ਕੋਰੋਨਾ ਰੋਗ ਇਸ ਵਿੱਚ ਦਿੱਤਾ ਗਿਆ ਤੇ ਫਿਰ ਵੀ 4 ਮਤਲਬ ਸੁਪਰ ਨਾਇਨ ਤੋਂ ਲੈ ਕੇ ਪੀਐਮ ਤੱਕ ਪੀਐਮ ਵੀ ਛਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ ਸਫਾਈ ਵਾਲੇ ਮਤਲਬ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰ ਨਾਇਨ ਗਏ ਤਾਂ ਮੈਂ ਜਾਣਾ ਹੈ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਆ ਹਾਡਾ ਬਾਪੂ ਜੀ ਇੱਥੇ ਆਏ ਹੋਏ ਹੀ ਅੱਜ ਜੋ ਕਿ ਤਿੰਨ ਚਾਰ ਦਿਨ ਤੋਂ ਲਾਸਟੋਂ ਉਹਨਾਂ ਦਾ ਜਿਹੜਾ ਵਾ ਹਾਰਡ ਦਾ ਇਲਾਜ ਆ ਜਿਹੜੀ ਉਹਨਾਂ ਦੀ ਕੱਚੀ ਤਾਰਵਾ ਪਾਈ ਗਈ ਆ ਔਰ ਸਟੈਂਡ ਪੈਣਾ ਸੀ ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਨ ਭਾਰਤ ਕਾਰਡ ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਨਗਾਤਾਰ ਦਾਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਥੱਗੀ ਹੋ ਰਹੀ ਆ ਜਿਹੜੇ ਕਿ ਇੱਥੇ ਲਾਜਦਾ ਹਾਂ ਇੱਕ ਆਡ ਦਿਖਾਇਆ ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਆਡ ਚੱਲਣਾ ਨਹੀਂ ਏ ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ ਡਾਕਟਰ ਨੇ ਜੋ ਆਪਣਾ ਕਿਹਾ ਏ ਡਾਕਟਰ ਕਹਿੰਦਾ ਕਿ ਥੱਲਿਓਂ ਕਰਾਖ ਲਿਆਓ ਜਿੱਥੇ ਆਪਣਾ ਹੈਗਾ ਏ ਇੱਥੇ ਇਹਨਾਂ ਦਾ ਆਫਿਸ ਏ ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇਵਾਈਸੀ ਜਿਹੜਾ ਵਾ ਸੈਟਿੰਗ ਨਹੀਂ ਆ ਹੁਣ ਅਸੀਂ ਕੇਵਾਈਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ ਫਿਰ ਅਸੀਂ ਇੱਥੇ ਆਏ ਆ ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ ਉਹ ਕਹਿ ਰਿਹਾ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੋਂ ਉਹਨਾਂ ਕਹਿ ਕੇ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ ਜਾਂ ਤੇ ਸਾਨੂੰ ਜਿਹੜਾ 1,20,000 ਰੁਪਏ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ ਇਹ ਕਾਰਡ ਕਿਉਂ ਨਹੀਂ ਚੱਲਦਾ ਕਾਰਡ ਕਦੀ ਕਹਿੰਦੇ ਆ ਤੁਹਾਡੀ KYC ਓਕੇ ਨਹੀਂ ਹੋਈ ਕਾਜੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ ਕੱਲੇ ਅਸੀਂ ਨਹੀਂ ਹੋਰ ਵੀ ਬਹੁਤ ਸਾਰੇ ਲੋਕ ਮੈਂ ਪਰਸੋਂ ਤੋਂ ਜਿਆਦਾ ਚਲੋ ਮੈਂ ਨਹੀਂ ਆਂਦਾ ਇੱਥੇ ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਮ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਹੈ ਜਿਹੜੀ ਲੋਕਾਂ ਦੀ ਜਿਆਦਾ ਹੁੰਦੀ ਆ ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਆ ਕਿ ਇਸ ਕਾਰਡ ਨੂੰ ਜਿਹੜਾ ਵਾ ਕਿਸ ਚੱਜੇ ਦੇ ਢੰਗ ਦੇ ਨਾਲ ਚਲਾਇਆ ਜਾਵੇ ਆਸਾਨ ਕੀਤਾ ਜਾਵੇ ਤਾਂ ਕਿ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਣ ਲੋਕਾਂ ਨੂੰ ਇਦਾਂ ਖੱਜਲ ਖਰਾਬੀ ਨਾ ਕਰੇ ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਤਰ੍ਹਾਂ ਦੇ ਨਾਲ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਹੈ ਧੰਨਵਾਦ ਹਾਂਜੀ ਮੇਰਾ ਨਾਮ ਹਾਂਜੀ ਇਸੇ ਕੀ ਪ੍ਰੋਬਲਮ ਆਜੀ ਮਤ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ ਬੈੱਡ ਦੀ ਕੋਈ ਕਮਰੇ ਦੀ ਕੋਈ ਤੇ ਹੈ ਨਹੀਂ ਕੋਈ ਅਰੇਂਜਮੈਂਟ ਹੀ ਨਹੀਂ ਹੋਰ ਤੱਕ ਆਏ ਸਾਰਾ 12 ਵਜੇ ਹੋਰ ਤੱਕ ਬਾਹਰ ਹੀ ਬੈਠੇ ਇੱਧਰ ਹੀ ਕੀ ਵਰੀ ਕਦੋਂ ਹੋਈ ਸਵੇਰੇ 3:00 ਵਜੇ ਬਹੁਤ ਹੋ ਗਿਆ ਕਿ ਬਾਹਰ ਇੰਨੇ ਬੱਚੇ ਇੱਥੇ ਬੈਠੇ ਹੋਏ ਬੱਚਾ ਨਾਲ ਹੀ ਡਾਕਟਰ ਕਮਰੇ ਚ ਲੰਦੇ ਹੋਏ ਡਾਕਟਰ ਕੋਲ ਆਉਂਦਾ ਡਾਕਟਰ ਆਉਂਦਾ ਇਹ ਕਹਿੰਦਾ ਬੱਚਾ ਨਹੀਂ ਕਿ ਦੋ ਦੋ ਗਰੀਬ ਪਾਇਨੇ ਕੀ ਕਰਦੇ ਹੋ ਉੱਥੇ ਅੰਦਰ ਅੰਦਰ ਬੈਠੇ ਨੇ ਇਹ ਕਿ ਕੋਈ ਅਜਿਹਾ ਅਨੁਭਾਰ ਕਰਦਾ ਹੈ ਕਿ ਤਾ ਡਾਕਟਰ ਨੇ ਇਹਦੇ ਤਾਂ ਹੀ ਬਿਸੀ ਨਹੀਂ ਹੱਥ ਨੂੰ ਲਾ ਕੇ ਪਾਇਆ ਹੋਵੇ ਕਿ ਦੋਨੋਂ ਪਾਇਆ ਸੀਗਾ ਪਹਿਲਾਂ ਨਹੀਂ ਨਹੀਂ ਅਨੁਭਾਰ ਹੀ ਹੈ ਤੁਹਾਨੂੰ ਜਗ੍ਹਾ ਨਹੀਂ ਮਿਲਦੀ ਅੰਦਰ ਜਗ੍ਹਾ ਹੀ ਨਹੀਂ ਹੈ ਕੀ ਹਾਲਾਤ ਕੀ ਹਸਪਤਾਲ ਦੇ ਹਸਪਤਾਲ ਦੇ ਹਾਲ ਦੇਖੋ ਤੁਸੀਂ ਐਵੇਂ ਵਾਈ ਵੀ ਪਹਿਲੀ ਵਾਰ ਹੀ ਆਏ ਹੋ ਜੇ